ਅਸੀਂ ਬਾਣੀ ਵੀ ਪੜ੍ਹਦੇ ਆਂ, ਸੇਵਾ ਵੀ ਕਰਦੇ ਆਂ, ਅਰਦਾਸਾਂ ਵੀ ਕਰਵਾਉਂਦੇ ਆਂ, ਵੀ ਸਾਨੂੰ ਸੁੱਖ ਕਿਉਂ ਨਹੀਂ ਮਿਲਦਾ ਪਿਆ? ਫਿਰ ਉੱਥੇ ਮਹਾਂਪੁਰਸ਼ ਵੀ, ਬਾਣੀ ਵੀ ਕਹਿੰਦੀ, ਤੂੰ ਆਪਣੇ ਅੰਦਰ ਝਾਤ ਮਾਰ, ਕਿਤੇ ਤੂੰ ਕਿਸੇ ਦਾ ਹੱਕ ਤਾਂ ਨਹੀਂ ਮਾਰਦਾ ਪਿਆ। ਵੀ ਕਿਸੇ ਦਾ ਹੱਕ ਮਾਰ ਕੇ ਉਹ ਮਾਇਆ ਲਿਆ ਕੇ ਮਹਾਂਪੁਰਸ਼ਾਂ ਨੂੰ ਦਵੇਂ, ਗੋਲਕ ਚ ਪਾਵੇਂ, ਲੰਗਰ ਚ ਹਿੱਸਾ ਪਾ ਦਵੇਂ। ਜਿਵੇਂ ਉਹ ਮਲਕ ਭਾਗੋ, ਆਪਾਂ ਸਾਖੀ ਸੁਣੀ ਹੈ ਨਾ ਮਲਕ ਭਾਗੋ ਦੀ। ਸਿਰਫ ਸਾਖੀਆਂ ਸੁਣਨ ਵਾਸਤੇ ਜਾਂ ਸੁਣਾਉਣ ਵਾਸਤੇ ਨਹੀਂ, ਉਹ ਪ੍ਰੈਕਟੀਕਲ ਇੱਕ ਜੀਵਨ ਹੈ ਸਾਡਾ। ਵੀ ਉਹ ਸਾਖੀ ਜਿਹੜੀ ਵਰਤੀ ਹੈ ਨਾ, ਉਹ ਸਾਡੇ ਵਾਸਤੇ ਸਦਾ ਚਾਨਣ ਮੁਨਾਰਾ ਹੈ। ਵੀ ਮਹਾਰਾਜ ਨੇ ਮਲਕ ਭਾਗੋ ਦੇ ਘਰੇ ਜਾ ਕੇ ਪ੍ਰਸ਼ਾਦਾ ਕਿਉਂ ਨਹੀਂ ਛਕਿਆ? ਉੱਥੇ ਇਹ ਨਹੀਂ ਮਤਲਬ ਕਿ ਮਹਾਰਾਜ ਨੇ ਕੋਈ ਕਰਾਮਾਤ ਵਿਖਾਤੀ, ਸ਼ਕਤੀ ਵਿਖਾਤੀ, ਵੀ ਮਹਾਰਾਜ ਕਿਉਂ ਨਹੀਂ ਛਕਦੇ ਸੀ, ਕਾਰਨ ਕੀ ਸੀ? ਮਹਾਰਾਜ ਉਹਨੂੰ ਇਹ ਕਹਿੰਦੇ, ਮਲਕ ਭਾਗੋ, ਤੇਰੇ ਹੀ ਜਿਹੜਾ ਪ੍ਰਸ਼ਾਦਾ ਹੈ ਨਾ, ਜਿਹੜਾ ਤੂੰ ਆ ਪੂਰੀਆਂ ਪਾਰੀਆਂ ਬਣਾਈ ਬੈਠਾ ਨਾ, ਇਹ ਗਰੀਬਾਂ ਨੂੰ ਲੁੱਟ ਕੇ ਬਣਾਇਆ ਹੋਇਆ ਹੈ। ਗਰੀਬਾਂ ਨੂੰ ਲੁੱਟਿਆ ਤੂੰ, ਕਿਸੇ ਦਾ ਹੱਕ ਮਾਰਿਆ। ਤੇ ਜਦੋਂ ਕਿਸੇ ਦਾ ਹੱਕ ਮਾਰ ਕੇ ਉਹ ਮਾਇਆ ਦੇ ਨਾਲ ਲੰਗਰ ਲਾਈਏ ਨਾ, ਜਿਹੜੇ ਸਾਧੂ ਮਹਾਤਮਾ ਹੁੰਦੇ ਉਹ ਨਹੀਂ ਛਕਦੇ, ਕਿਉਂਕਿ ਉਹਨਾਂ ਦੀ ਬਿਰਤੀ ਵਿੱਚ ਫਰਕ ਪੈ ਜਾਂਦਾ। ਫਿਰ ਨਾਮ ਜਪਣ ਨੂੰ ਜੀ ਨਹੀਂ ਕਰਦਾ। ਗੱਲ ਉੱਥੇ ਹੀ ਆ ਗਈ ਨਾ। ਜੇ ਹੁਣ ਦੇਖੋ, ਆਪਾਂ ਬਾਣੀ ਪੜ੍ਹ ਕੇ ਸੇਵਾ ਕਰਦੇ ਆਂ, ਬਾਣੀ ਪੜ੍ਹਦੇ ਆਂ, ਘਰੇ ਵੀ ਪ੍ਰਸ਼ਾਦਾ ਪਾਣੀ ਆਪਾਂ ਤਿਆਰ ਕਰਦੇ ਆਂ, ਉਦੋਂ ਬਾਣੀ ਪੜ੍ਹੀ ਜਾਵੇ। ਜੇ ਬਾਣੀ ਪੜ੍ਹ ਕੇ ਪ੍ਰਸ਼ਾਦਾ ਤਿਆਰ ਹੋਵੇਗਾ, ਸਬਜ਼ੀ ਭਾਜੀ ਬਣੇਗੀ, ਸਭ ਕੁਝ ਤਿਆਰ ਹੋਵੇਗਾ, ਤੇ ਜਿਹੜਾ ਬੰਦਾ ਛਕੇਗਾ ਉਹਦੇ ਮੂੰਹੋਂ ਆਪੇ ਹੀ ਵਾਹਿਗੁਰੂ ਨਿਕਲੇਗਾ। ਤੇ ਜੇ ਹੁਣ ਨਿੰਦਿਆ, ਚੁਗਲੀ, ਈਰਖਾ, ਸਾੜਾ, ਦਵੈਸ਼ ਕਰਦੇ ਆ ਚੀਜ਼ਾਂ ਤਿਆਰ ਕੀਤੀਆਂ, ਜੈਸਾ ਅੰਨ ਤੈਸਾ ਮਨ। ਅੱਜ ਬਾਣੀ ਪੜ੍ਹਨ ਨੂੰ ਕਿਉਂ ਨਹੀਂ ਜੀ ਕਰਦਾ ਸਾਡਾ? ਉਹਦਾ ਕਾਰਨ ਇਹ ਹੈ ਕਿ ਸਾਡੀਆਂ ਖਾਣ ਪੀਣ ਜਿਹੜਾ ਸਾਡਾ ਵਿਗੜ ਗਿਆ। ਜਿੱਥੋਂ ਜਿਹੜੀਆਂ ਚੀਜ਼ਾਂ ਅਸੀਂ ਖਾ ਰਹੇ ਆ ਨਾ, ਉਹ ਹੁਣ ਬਾਣੀ ਪੜ੍ਹ ਕੇ ਥੋੜਾ ਤਿਆਰ ਕੀਤੀਆਂ ਜਾਂਦੀਆਂ। ਆਪਾਂ ਜਾਂਦੇ ਸ੍ਰੀ ਦਰਬਾਰ ਸਾਹਿਬ, ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ, ਤੇ ਉੱਥੋਂ ਲੰਗਰ ਛਕਦੇ ਆ ਆਪਾਂ। ਤੇ ਦੇਖੋ ਬਹੁਤਾ, ਚਲੋ ਗੁਰੂ ਦਾ ਲੰਗਰ ਮਹਾਨ ਹੈ, ਇਹ ਨਹੀਂ ਸਮਝਣਾ ਕਿ ਆਪਾਂ ਕੋਈ ਉਹਦੀ ਨਿੰਦਿਆ ਕਰ ਰਹੇ ਹਾਂ, ਪਰ ਉੱਥੇ ਦੇਖੋ ਇੱਕ ਸਾਦਾ ਲੰਗਰ ਚੱਲਦਾ, ਪ੍ਰਸ਼ਾਦਾ ਹੁੰਦਾ, ਦਾਲ ਹੁੰਦੀ ਨਾਲ, ਤੇ ਵੱਧ ਤੋਂ ਵੱਧ ਜੇ ਕੋਈ ਦਿਨ ਤਿਉਹਾਰ ਹੋਵੇ ਖੀਰ ਬਣੀ ਹੁੰਦੀ ਉੱਥੇ ਜਾਂ ਪ੍ਰਸ਼ਾਦ ਬਣਿਆ ਹੁੰਦਾ। ਪਰ ਜਦੋਂ ਛਕਦੇ ਆ ਤੇ ਆਪਾਂ ਨੂੰ ਕਿੰਨਾ ਆਨੰਦ ਆਉਂਦਾ। ਉਹ ਆਨੰਦ ਸਾਨੂੰ ਘਰੇ ਨਹੀਂ ਆਉਂਦਾ ਸਾਡੇ ਪ੍ਰਸ਼ਾਦੇ ਪਾਣੀ 'ਚ। ਭਾਵੇਂ ਆਪਾਂ ਮਟਰ ਪਨੀਰ ਬਣਾ ਲਈਏ, ਮਹਿੰਗੀ ਤੋਂ ਮਹਿੰਗੀ ਸਬਜ਼ੀ ਲਿਆ ਕੇ ਬਣਾ ਲਈਏ, ਵਧੀਆ ਪ੍ਰਸ਼ਾਦੇ ਪਕਾ ਲਈਏ, ਵਧੀਆ ਆਟਾ ਲਿਆ ਕੇ ਵੀ ਚਿੱਟੇ ਚਿੱਟੇ ਪ੍ਰਸ਼ਾਦੇ ਹੋਣ, ਪਰ ਉਹ ਆਨੰਦ ਤਾਂ ਨਹੀਂ ਨਾ ਆਉਂਦਾ ਜੋ ਆਨੰਦ ਸਾਨੂੰ।